ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਹਾਂਜੀ, ਆਪਾਂ ਵੀ ਬਿਲਕੁਲ ਠੀਕ ਠਾਕ ਆ ਤੇ ਲੱਗੇ ਹਾਂ ਜੀ ਆਪਾਂ ਆਪਣੀ ਅੱਜ ਦੀ ਵੀਡੀਓ ਦੀ ਸਟਾਰਟਿੰਗ ਕਰਨ। ਜੇਕਰ ਮੇਰੇ ਚੈਨਲ ਤੇ ਨਵੇਂ ਤਾਂ ਪਲੀਜ਼ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਵੀਡੀਓ ਵਧੀਆ ਲੱਗੀ ਤਾਂ ਮੈਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਹਾਂਜੀ, ਅੱਜ ਦੀ ਆਪਣੀ ਵੀਡੀਓ ਆ ਖਾਸ ਆ ਬਹੁਤ ਜ਼ਿਆਦਾ, ਤੇ ਤੁਸੀਂ ਵੀ ਦੇਖਦੇ ਰਹੋ ਤੇ ਐਂਡ ਤੱਕ ਜ਼ਰੂਰ ਦੇਖਿਓ। ਜੇਕਰ ਮੇਰੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਪਹਿਲੀ ਵਾਰ ਆਏ ਹੋ, ਤੇ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ ਤੇ ਐਂਡ ਤੱਕ ਪਲੀਜ਼ ਜ਼ਰੂਰ ਦੇਖਿਆ ਕਰੋ ਵੀਡੀਓ ਨੂੰ, ਕਿਉਂਕਿ ਸਾਨੂੰ ਤੁਹਾਡੇ ਸਪੋਰਟ ਦੀ ਜਿਹੜੀ ਬਹੁਤ ਜ਼ਿਆਦਾ ਜ਼ਰੂਰਤ ਹੈ। ਤੇ ਇੱਕ ਪਿਆਰਾ ਜਿਹਾ ਕਮੈਂਟ ਕਰਕੇ ਜ਼ਰੂਰ ਜਾਇਆ ਕਰੋ ਜਦੋਂ ਤੁਸੀਂ ਮੇਰੀ ਵੀਡੀਓ ਦੇਖਦੇ ਹੋ, ਤੇ ਮੈਨੂੰ ਦੱਸ ਕੇ ਜ਼ਰੂਰ ਜਾਇਆ ਕਰੋ ਕਿ ਤੁਹਾਨੂੰ ਮੇਰੀ ਵੀਡੀਓ ਆ ਜਿਹੜੀ ਉਹ ਕਿਸ ਤਰ੍ਹਾਂ ਦੀ ਲੱਗੀ ਆ। ਤੇ ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਅੱਜ ਮੈਂ ਤੁਹਾਨੂੰ ਦੱਸਦੀ ਹਾਂ ਕਿ ਆਪਣੀ ਵੀਡੀਓ ਕਿਸ ਦੇ ਰਿਲੇਟਡ ਆ। ਤੁਸੀਂ ਸਾਰੇ ਮੇਰੀਆਂ ਭੈਣਾਂ ਹੈ ਨਾ ਕੰਮ ਕਰਦੇ ਆ ਜਦੋਂ ਆਪਾਂ ਘਰ ਦੇ ਵਿੱਚ, ਤੇ ਆਪਾਂ ਪੋਚਾ ਹੈ ਨਾ ਜਿਹੜਾ ਕਿ ਡੇਲੀ ਆਪਾਂ ਨੂੰ ਲਗਾਉਣਾ ਪੈਂਦਾ ਆ। ਜੇਕਰ ਨਾ ਲਾਈਏ ਤਾਂ ਤੁਹਾਨੂੰ ਪਤਾ ਹੈ ਕਿ ਬਾਰਿਸ਼ ਦਾ ਮੌਸਮ ਆ ਹੈ ਨਾ, ਤੇ ਸਮੈਲ ਬਹੁਤ ਜ਼ਿਆਦਾ ਆਉਣ ਲੱਗ ਜਾਂਦੀ ਹੈ ਪੋਚੇ ਦੇ ਵਿੱਚੋਂ ਵੀ, ਤੇ ਕਈ ਵਾਰੀ ਗਿੱਲਾ ਰਹਿੰਦਾ ਹੈ, ਜਿਵੇਂ ਕਹਿੰਦੇ ਨੇ ਲਗਾਤਾਰ ਮੀਂਹ ਪੈਂਦੇ ਰਹਿੰਦੇ ਆ ਅਤੇ ਉਹਦੇ ਵਿੱਚ ਧੁੱਪਾਂ ਨਹੀਂ ਨਿਕਲਦੀ ਹੈਗੀ, ਅਤੇ ਉਦੋਂ ਆਪਣੇ ਪੋਚੇ ਦੇ ਵਿੱਚ ਜਿਹੜੇ ਹੈ ਨਾ ਕਾਫੀ ਜ਼ਿਆਦਾ ਸਮੈਲ ਆਉਣ ਲੱਗ ਜਾਂਦੀ ਹੈ, ਕਿਉਂਕਿ ਗਿੱਲਾ ਰਹਿੰਦਾ ਆ। ਅਤੇ ਅੱਜ ਮੈਂ ਤੁਹਾਨੂੰ ਦੱਸੂੰਗੀ ਕਿ ਹੈ ਨਾ ਆਪਣੇ ਪੋਚੇ ਦੇ ਵਿੱਚੋਂ ਤੁਹਾਡੇ ਦੇ ਵਿੱਚੋਂ ਕਦੇ ਵੀ ਗੰਦੀ ਸਮੈਲ ਆ ਜਿਹੜੀ ਉਹ ਨਹੀਂ ਆਊਗੀ, ਕਿਉਂਕਿ ਜਦੋਂ ਆਪਾਂ ਇਸ ਤਰ੍ਹਾਂ ਹੀ ਫੇਰ ਦੁਬਾਰਾ ਚੱਕ ਕੇ ਧੋ ਕੇ ਆਪਣੇ ਕਮਰੇ ਦੇ ਵਿੱਚ ਜਾਂ ਕਿਚਨ ਦੇ ਵਿੱਚ ਕਿਤੇ ਵੀ ਆਪਾਂ ਪੋਚਾ ਵਗੈਰਾ ਲਾਉਂਦੇ ਹਾਂ ਲੌਬੀ ਦੇ ਵਿੱਚ, ਅਤੇ ਉਦੋਂ ਆਪਣੇ ਜਦੋਂ ਆਪਾਂ ਪੋਚਾ ਲਗਾ ਦਿੰਦੇ ਹਾਂ ਤਾਂ ਹੈ ਨਾ ਉਦੋਂ ਗੰਦੀ ਗੰਦੀ ਸਮੈਲ ਬਹੁਤ ਜ਼ਿਆਦਾ ਕਈ ਵਾਰੀ ਆਉਂਦੀ ਆ, ਕਿਉਂਕਿ ਜੀ ਬਾਰਿਸ਼ ਦਾ ਮੌਸਮ ਆ, ਬਾਰਿਸ਼ਾਂ ਪੈਂਦੀਆਂ ਨੇ। ਹੁਣ ਤੁਹਾਨੂੰ ਪਤਾ ਹੈ ਕਿ ਸਾਉਣ ਦਾ ਮਹੀਨਾ ਆ, ਅਤੇ ਉਹਦੇ ਕਰਕੇ ਜੀ ਕਾਫੀ ਜ਼ਿਆਦਾ ਹੈ ਨਾ ਆਪਣਾ ਪੋਚੇ ਦੇ ਵਿੱਚ ਸਮੈਲ ਜਿਹੀ ਆਉਣ ਲੱਗ ਜਾਂਦੀ ਆ, ਕਿਉਂਕਿ ਜੀ ਗਿੱਲਾ ਰਹਿੰਦਾ ਹੈ, ਮੀਂਹ ਪੈਂਦੇ ਰਹਿੰਦੇ ਆ ਅਤੇ ਧੁੱਪਾਂ ਨਿਕਲਦੀ ਨਹੀਂ ਹੈਗੀ। ਇਸ ਕਰਕੇ ਜੀ ਆਪਾਂ ਆਪਣੇ ਪੋਚੇ ਨੂੰ ਸੁਕਾ ਨਹੀਂ ਪਾਉਂਦੇ ਹੈਗੇ। ਅਤੇ ਹੁਣ ਮੈਂ ਤੁਹਾਨੂੰ ਦੱਸੂੰਗੀ ਕਿ ਇੱਥੇ ਹੈ ਨਾ ਹਾਂ ਆਪਣੇ ਪੋਚੇ ਦੇ ਵਿੱਚੋਂ ਕਦੇ ਵੀ ਗੰਦੀ ਸਮੈਲ ਆ ਜਿਹੜੀ ਉਹ ਕਦੇ ਵੀ ਨਹੀਂ ਆਊਗੀ। ਅਤੇ ਤੁਸੀਂ ਇਹਨੂੰ ਕੀ ਕਰਨਾ ਆ, ਅਤੇ ਮੇਰੇ ਨਾਲ ਬਣੇ ਰਹੋ ਅਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਅਤੇ ਮੈਂ ਤੁਹਾਨੂੰ ਦੱਸਦੀ ਹਾਂ ਕਿ ਆਪਾਂ ਆਪਣੇ ਪੋਚੇ ਨੂੰ ਪਹਿਲਾਂ ਕਿਸ ਤਰ੍ਹਾਂ ਚੰਗੀ ਤਰ੍ਹਾਂ ਆਪਾਂ ਸਾਫ਼ ਕਰਨਾ ਆ, ਅਤੇ ਫਿਰ ਆਪਾਂ ਆਪਣਾ ਜਿਹੜਾ ਕਿਤੇ ਵੀ ਆ ਉਹ ਆਪਾਂ ਪੋਚਾ ਲਗਾ ਸਕਦੇ ਹਾਂ। ਮੈਂ ਤੁਹਾਨੂੰ ਦੱਸਦੀ ਹਾਂ ਕਿ ਆਪਾਂ ਸਭ ਤੋਂ ਪਹਿਲਾਂ ਇੱਥੇ ਕੀ ਕਰਨਾ ਆ। ਹਾਂਜੀ, ਲਓ ਜੀ, ਸਭ ਤੋਂ ਪਹਿਲਾਂ ਤਾਂ ਇੱਥੇ ਆਪਾਂ ਕੀ ਕਰਨਾ ਹੈ, ਇੱਕ ਆਪਣਾ ਬਰਤਨ ਲੈ ਲੈਣਾ। ਮੇਰੇ ਕੋਲ ਟੱਬ ਆ, ਅਤੇ ਤੁਸੀਂ ਟੱਬ ਵੀ ਲੈ ਸਕਦੇ ਹੋ, ਬਾਲਟੀ ਵੀ ਲੈ ਸਕਦੇ ਹੋ। ਅਤੇ ਤੁਸੀਂ ਇਹਦੇ ਵਿੱਚ ਕੀ ਕਰਨਾ ਹੈ ਜੀ, ਗਰਮ ਪਾਣੀ ਪਾਉਣਾ ਹੈ, ਬਿਲਕੁਲ ਹੀ ਗਰਮ, ਰਿੱਝਦਾ ਰਿੱਝਦਾ ਪਾਣੀ, ਕਿ ਤੁਹਾਡਾ ਹੈ ਨਾ ਹੱਥ ਵੀ ਨਾ ਲੱਗਦਾ ਹੋਵੇ। ਤੁਸੀਂ ਉੱਦਾਂ ਦਾ ਗਰਮ ਪਾਣੀ ਲੈਣਾ ਹੈ। ਅਤੇ ਉਸ ਤੋਂ ਬਾਅਦ ਵਿੱਚ ਜੀ ਇੱਥੇ ਆਪਾਂ ਲਈ ਆਪਣੀ surf Excel, ਅਤੇ ਤੁਸੀਂ ਆਪਾਂ ਥੋੜ੍ਹੀ ਜਿਹੀ ਇੱਥੇ surf ਪਾ ਦੇਣੀ ਹੈ ਇਹਦੇ ਵਿੱਚ, ਗਰਮ ਗਰਮ ਪਾਣੀ ਦੇ ਵਿੱਚ। ਅਤੇ ਫਿਰ ਉਸ ਤੋਂ ਬਾਅਦ ਵਿੱਚ ਜੀ ਇੱਥੇ ਕੀ ਕਰਨਾ ਆ, ਆਪਾਂ ਇੱਕ ਲੈਣਾ ਹੈ ਜੀ ਲਾਈਜ਼ੋਲ, ਅਤੇ ਇਹਦੇ ਨਾਲ ਆਪਣਾ ਪੋਚਾ ਵੀ ਬਿਲਕੁਲ ਸਾਫ਼ ਹੋ ਜਾਂਦਾ ਹੈ ਅਤੇ ਇਹਦੇ ਨਾਲ ਗੰਦੀ ਸਮੈਲ ਆ ਜਿਹੜੀ ਉਹ ਵੀ ਨਹੀਂ ਆਉਂਦੀ ਹੈਗੀ। ਬਹੁਤ ਇਹਦੀ ਵਿੱਚੋਂ ਖੁਸ਼ਬੂ ਆ ਜਿਹੜੀ ਉਹ ਵਧੀਆ ਆਉਂਦੀ ਹੈ। ਅਤੇ ਤੁਸੀਂ ਥੋੜ੍ਹਾ ਜਿਹਾ ਇੱਥੇ ਲਾਈਜ਼ੋਲ ਪਾ ਦੇਣਾ ਵਾ।
ਤੇ ਹੁਣ ਮੇਰਾ ਕਹਿ ਸਕਦੇ ਹੋ ਕਿ ਪਾਣੀ ਕਾਫੀ ਜ਼ਿਆਦਾ ਗਰਮ ਆ। ਹੁਣ ਇਹਦੇ ਵਿੱਚ ਆਪਾਂ ਪੋਚਾ ਹੈ ਜਿਹੜਾ ਆਪਾਂ ਆਪਾਂ ਉਹ ਐਨ ਚੰਗੀ ਤਰ੍ਹਾਂ ਆਪਾਂ ਇਹਨੂੰ ਡੁਬਕੋ ਕੇ ਰੱਖ ਦੇਣਾ। ਆਪਾਂ ਇਹਨੂੰ ਘੱਟੋ ਘੱਟ ਪੰਦਰਾਂ ਵੀਹ ਮਿੰਟ ਇਹਨੂੰ ਆਪਾਂ ਪੋਚੇ ਨੂੰ ਇੱਦਾਂ ਹੀ ਰੱਖ ਦੇਣਾ ਵਾ, ਤਾਂ ਕਿ ਆਪਣਾ ਪੋਚਾ ਹੈ ਜਿਹੜਾ ਉਹ ਵੀ ਬਿਲਕੁਲ ਸਾਫ਼ ਹੋ ਜਾਵੇ ਅਤੇ ਆਪਣੇ ਪੋਚੇ ਦੇ ਵਿੱਚੋਂ ਜਿਹੜੀ ਗੰਦੀ ਸਮੈਲ ਆ ਉਹ ਵੀ ਚਲੀ ਜਾਵੇ। ਅਤੇ ਆਪਣੇ ਹੈ ਨਾ ਪੋਚੇ ਦੇ ਵਿੱਚੋਂ ਤੁਸੀਂ ਦੇਖਿਓ ਕਿ ਲਾਈਜ਼ੋਲ ਦੀ ਸਮੈਲ ਆਉਣ ਲੱਗ ਜਾਣੀ ਹੈ, ਕਿਉਂਕਿ ਆਪਾਂ ਡਿਪ ਕਰਕੇ ਰੱਖ ਦੇਣਾ ਅਤੇ ਹੈ ਨਾ ਇਹਦੇ ਵਿੱਚੋਂ ਗੰਦਗੀ ਵੀ ਹੈ ਨਾ ਕਾਫੀ ਜ਼ਿਆਦਾ ਨਿਕਲਦੀ ਆ। ਇਹ ਦੇਖੋ ਜੀ, ਲਾਈਜ਼ੋਲ ਪਾਉਣ ਦਾ, ਕਿਉਂਕਿ ਲਾਈਜ਼ੋਲ ਹੈ ਨਾ ਆਪਾਂ ਟਾਈਲਾਂ ਵਗੈਰਾ ਸਾਫ਼ ਕਰਨ ਦੇ ਹੈ ਨਾ ਯੂਜ਼ ਕਰਦੇ ਹਾਂ, ਅਤੇ ਇਹ ਇਹ ਆਪਾਂ ਪੋਚਾ ਲਗਾਉਣ ਦੇ ਯੂਜ਼ ਵੀ ਕਰ ਸਕਦੇ ਹਾਂ, ਕਿਉਂਕਿ ਬਹੁਤ ਹੀ ਹੈ ਨਾ ਵਧੀਆ ਇਹਦਾ ਰਿਜ਼ਲਟ ਮਿਲਦਾ ਆ ਅਤੇ ਮੈਂ ਤਾਂ ਹਮੇਸ਼ਾ ਇਹਨੂੰ ਇਹੀ ਯੂਜ਼ ਕਰਦੀ ਹਾਂ। ਲਓ ਜੀ, ਹੁਣ ਆਪਾਂ ਇੱਥੇ ਕੀ ਕਰਨਾ ਹੈ, ਆਪਾਂ ਨਾਲ ਤਾਂ ਆਪਣਾ ਪਾਣੀ ਥੋੜ੍ਹਾ ਜਿਹਾ ਠੰਡਾ ਹੋ ਜਾਊਗਾ ਅਤੇ ਆਪਾਂ ਇਹਨੂੰ ਦਸ ਪੰਦਰਾਂ ਮਿੰਟ ਵਾਸਤੇ ਆਪਾਂ ਇਹਨੂੰ ਇੱਦਾਂ ਹੀ ਰੱਖ ਦਾਂਗੇ ਡਿਪ ਕਰਕੇ। ਹਾਂਜੀ, ਲਓ ਜੀ, ਇੱਥੇ ਹੈ ਨਾ ਪੋਚੇ ਨੂੰ ਆਪਣੇ ਡੁੱਬੇ ਹੋਏ ਨੂੰ ਦਸ ਮਿੰਟ ਹੋ ਚੁੱਕੇ ਆ। ਤੁਸੀਂ ਦੇਖੋ ਕਿ ਇੱਥੇ ਪਾਣੀ ਕਿੰਨਾ ਜ਼ਿਆਦਾ ਗੰਦਾ ਹੋ ਚੁੱਕਿਆ। ਜਦੋਂ ਆਪਾਂ ਵੈਸੇ ਹੀ ਨਾ ਸਾਫ਼ ਪਾਣੀ ਦੇ ਨਾਲ ਧੋ ਲੈਂਦੇ ਤਾਂ ਇੰਨੀ ਗੰਦਗੀ ਹੈ ਜਿਹੜੀ ਉਹ ਨਹੀਂ ਨਿਕਲਦੀ ਹੈਗੀ। ਅਤੇ ਤੁਸੀਂ ਇਸ ਤਰੀਕੇ ਦੇ ਨਾਲ ਬਾਅਦ ਵਿੱਚ ਇਹਨੂੰ ਉਹ ਕਰ ਦੇਣਾ ਹੈ ਚੰਗੀ ਤਰ੍ਹਾਂ। ਤੁਸੀਂ ਇੱਥੇ ਕੀ ਕਰਨਾ ਹੈ, ਇਹਨੂੰ ਆਪਾਂ ਬਾਹਰ ਕੱਢ ਲੈਣਾ ਆਪਾਂ ਇਹਨੂੰ ਚੰਗੀ ਤਰ੍ਹਾਂ। ਪੈਰਾਂ ਦੇ ਨਾਲ ਇਸ ਤਰ੍ਹਾਂ ਕਰਕੇ ਤੁਸੀਂ ਫਿਰ ਆਪਾਂ ਇਹਨੂੰ ਧੋ ਦਾਂਗੇ ਜੀ ਸਾਫ਼ ਪਾਣੀ ਦੇ ਨਾਲ। ਹਾਂਜੀ, ਲਓ ਜੀ, ਸਾਫ਼ ਪਾਣੀ ਆਪਾਂ ਦੁਬਾਰਾ ਲੈ ਚੁੱਕੇ ਹਾਂ। ਤੁਸੀਂ ਦੇਖੋ ਕਿ ਹੁਣ ਆਪਣਾ ਪਾਣੀ ਬਿਲਕੁਲ ਹੀ ਸਾਫ਼ ਆ ਅਤੇ ਗੰਦਾ ਪਾਣੀ ਆ ਜਿਹੜਾ ਉਹ ਨਹੀਂ ਨਿਕਲਦਾ ਹੈਗਾ। ਦੇਖੋ, ਐਨ ਆਪਣਾ ਪੋਚਾ ਬਿਲਕੁਲ ਹੀ ਸਾਫ਼ ਹੋ ਚੁੱਕਿਆ ਵਾ ਅਤੇ ਇਹਦੇ ਵਿੱਚ ਹੈ ਨਾ ਬਿਲਕੁਲ ਵੀ ਗੰਦੀ ਸਮੈਲ ਆ ਜਿਹੜੀ ਉਹ ਨਹੀਂ ਆਊਗੀ। ਤੁਸੀਂ ਦੇਖੋ, ਆ ਲਓ। ਹਾਂਜੀ, ਲਓ ਜੀ, ਪੋਚਾ ਆਪਾਂ ਆਪਣਾ ਧੋ ਲਿਆਂਦਾ, ਤੁਸੀਂ ਦੇਖ ਸਕਦੇ ਹੋ। ਅਤੇ ਪੋਚਾ ਆਪਣੇ ਪੋਚੇ ਦੇ ਵਿੱਚ ਹੁਣ ਬਿਲਕੁਲ ਵੀ ਗੰਦੀ ਸਮੈਲ ਨਹੀਂ ਆਊਗੀ। ਅਤੇ ਜਿਹੜਾ ਹੈ ਨਾ ਆਪਾਂ ਪੋਚਾ ਵਗੈਰਾ ਲਾਉਂਦੇ ਹਾਂ, ਕਈ ਵਾਰੀ ਦਾਗ ਜਿਹੇ ਪੈ ਜਾਂਦੇ ਨੇ, ਤਾਂ ਉਹ ਵੀ ਤੁਹਾਡੇ ਪੋਚੇ ਦੇ ਉੱਤੇ ਦਾਗ ਆ ਜਿਹੜੇ ਬਿਲਕੁਲ ਨਹੀਂ ਪੈਣਗੇ। ਅਤੇ ਤੁਸੀਂ ਇਸ ਤਰੀਕੇ ਦੇ ਨਾਲ ਆਪਣੇ ਪੋਚੇ ਨੂੰ ਸਾਫ਼ ਕਰਕੇ ਲਗਾ ਸਕਦੇ ਅਤੇ ਕਦੇ ਵੀ ਬਦਬੂ ਆ ਜਿਹੜੀ ਆਪਣੀ ਉਹ ਨਹੀਂ ਆਊਗੀ।
ਤੇ ਬਾਕੀ ਆਪਣੀ ਅੱਜ ਦੀ ਵੀਡੀਓ ਇੰਨੀ ਹੈ। ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਮੈਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਪਿਆਰਾ ਜਿਹਾ ਕਮੈਂਟ ਕਰਕੇ ਜ਼ਰੂਰ ਜਾਇਆ ਕਰੋ। ਜੇਕਰ ਆਪਣੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ ਤੇ ਇੱਕ ਪਿਆਰਾ ਜਿਹਾ ਲਾਈਕ ਵੀ ਜ਼ਰੂਰ ਕਰਕੇ ਜਾਇਆ ਕਰੋ ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ ਆ। ਤੇ ਬਾਕੀ ਮਿਲਦੇ ਹਾਂ ਜੀ ਕਿਸੇ ਹੋਰ ਨਵੀਂ ਵੀਡੀਓ ਨਾਲ, ਤਦ ਤੱਕ ਦੇ ਲਈ ਬਾਏ ਬਾਏ।